ਮੱਖਣ ਤੋਂ ਦੇਸੀ ਘਿਓ ਬਣਾਉਣ ਦੇ ਤਰੀਕੇ ਪਹਿਲਾਂ ਵੀ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਪਰ ਇਹ ਜਿਹੜਾ ਤਰੀਕਾ ਹੈ ਤੁਸੀਂ ਇੱਕ ਵਾਰੀ ਟਰਾਈ ਕਰੋ, ਐਡਾ ਜ਼ਿਆਦਾ ਵਧੀਆ ਤਰੀਕਾ ਹੈ ਤੇ ਇੰਨੇ ਆਸਾਨ ਤਰੀਕੇ ਦੇ ਨਾਲ ਘਿਓ ਬਣ ਕੇ ਤਿਆਰ ਹੋ ਜਾਂਦਾ ਹੈ ਕਿ ਤੁਸੀਂ ਵੀ ਹੈਰਾਨ ਹੋ ਜਾਵੋਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਸੁਰਖਾਬ ਸੇਖੋਂ ਵਿੱਚ। ਚਲੋ ਹੁਣ ਆਪਾਂ ਘਿਓ ਬਣਾਉਣਾ ਸਟਾਰਟ ਕਰਦੇ ਹਾਂ। ਮੈਂ ਇੱਥੇ ਮੱਖਣ ਕੱਢ ਲਿਆ ਸੀ ਪਹਿਲਾਂ ਹੀ ਤੇ ਇਹ ਆਪਾਂ ਇੱਕ ਪਤੀਲੀ ਦੇ ਵਿੱਚ ਕੱਢ ਕੇ ਰੱਖ ਲਿਆ ਸੀ। ਤੇ ਹੁਣ ਇੱਕ ਆਪਾਂ ਖੁੱਲ੍ਹਾ ਬਰਤਨ ਲਵਾਂਗੇ, ਉਸ ਦੇ ਵਿੱਚ ਇਸ ਸਾਰੇ ਮੱਖਣ ਨੂੰ ਆਪਾਂ ਟਰਾਂਸਫਰ ਕਰ ਦੇਵਾਂਗੇ। ਇਹ ਥੋੜ੍ਹਾ ਜਿਹਾ ਮੈਲਟ ਹੋ ਗਿਆ, ਗਰਮੀ ਜ਼ਿਆਦਾ ਹੋਣ ਦਾ ਕਰਕੇ ਕੱਢਦਿਆਂ ਕੱਢਦਿਆਂ ਹੀ ਇਹ ਮੈਲਟ ਹੋ ਗਿਆ ਸੀਗਾ। ਹੁਣ ਇਸ ਨੂੰ ਆਪਾਂ ਇਸ ਤਰ੍ਹਾਂ ਖੁੱਲ੍ਹੇ ਬਰਤਨ ਦੇ ਵਿੱਚ ਟਰਾਂਸਫਰ ਕਰ ਲਵਾਂਗੇ। ਹੁਣ ਗੈਸ ਨੂੰ ਔਨ ਕਰਕੇ ਗੈਸ ਦੇ ਉੱਪਰ ਆਪਾਂ ਇਸ ਨੂੰ ਰੱਖ ਦੇਵਾਂਗੇ। ਆਪਾਂ ਪਹਿਲਾਂ ਇਸ ਮੱਖਣ ਨੂੰ ਸਾਰੇ ਨੂੰ ਚੰਗੀ ਤਰ੍ਹਾਂ ਪਿਘਲਾ ਲੈਣਾ ਹੈ। ਇਸ ਨੂੰ ਹਿਲਾਉਂਦੇ ਹੋਏ ਪਿਘਲਾਵਾਂਗੇ, ਨਹੀਂ ਤੇ ਬੋਇਲ ਖਾ ਕੇ ਬਾਹਰ ਨਿਕਲ ਜਾਂਦਾ ਹੈ। ਇਸ ਨੂੰ ਇਸੇ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਆਪਾਂ ਸਾਰੇ ਨੂੰ ਮੈਲਟ ਕਰਾਂਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਆਪਣਾ ਮੱਖਣ ਹੌਲੀ ਹੌਲੀ ਮੈਲਟ ਹੋ ਰਿਹਾ ਹੈ। ਇਸ ਨੂੰ ਬਸ ਆਪਾਂ ਜ਼ਿਆਦਾ ਟਾਈਮ ਨਹੀਂ ਪਕਾਉਣਾ, ਜਸਟ ਇਸ ਨੂੰ ਆਪਾਂ ਮੈਲਟ ਹੀ ਕਰਨਾ ਹੈ। ਇੱਕ ਵਾਰੀ ਤੁਸੀਂ ਇਹ ਤਰੀਕਾ ਟਰਾਈ ਕਰ ਲਿਆ ਤੇ ਇਸ ਤੋਂ ਆਸਾਨ ਤਰੀਕਾ ਤੁਸੀਂ ਬਿਲਕੁਲ ਨਹੀਂ ਦੇਖਿਆ ਹੋਵੇਗਾ ਦੇਸੀ ਘਿਓ ਬਣਾਉਣ ਦਾ। ਦੇਖੋ, ਹੁਣ ਆਪਣਾ ਜਿਹੜਾ ਮੱਖਣ ਹੈ ਬਿਲਕੁਲ ਮੈਲਟ ਹੋ ਚੁੱਕਾ ਹੈ ਤੇ ਹੁਣ ਆਪਾਂ ਇੱਥੇ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ ਤੇ ਇਸ ਨੂੰ ਆਪਾਂ ਠੰਡਾ ਹੋਣ ਲਈ ਥੋੜ੍ਹੇ ਟਾਈਮ ਦੇ ਲਈ ਰੱਖ ਦੇਵਾਂਗੇ। ਇੱਥੇ ਦੇਖੋ, ਆਪਣਾ ਜਿਹੜਾ ਮੱਖਣ ਹੈ ਉਹ ਥੋੜ੍ਹਾ ਠੰਡਾ ਹੋ ਚੁੱਕਾ ਹੈ ਤੇ ਇਸ ਤਰ੍ਹਾਂ ਇੱਕ ਆਪਾਂ ਗਲਾਸ ਲਵਾਂਗੇ ਤੇ ਉਸ ਦੇ ਵਿੱਚ ਆਪਾਂ ਪਾਣੀ ਭਰ ਦੇਵਾਂਗੇ। ਮੈਂ ਇੱਥੇ ਕਾਫੀ ਵੱਡਾ ਗਲਾਸ ਲਿਆ ਸੀ ਕਿਉਂਕਿ ਮੱਖਣ ਥੋੜ੍ਹਾ ਜ਼ਿਆਦਾ ਹੋਣ ਦਾ ਕਰਕੇ, ਤੇ ਇਸ ਨੂੰ ਮੈਂ ਪੌਣਾ ਕਰਕੇ ਵਿੱਚ ਰੱਖ ਲਿਆ ਹੈ। ਤੇ ਹੁਣ ਇਸ ਨੂੰ ਆਪਾਂ ਓਵਰਨਾਈਟ ਫਰਿੱਜ ਦੇ ਵਿੱਚ ਰੱਖ ਦੇਵਾਂਗੇ। ਅਗਲੇ ਦਿਨ ਦੇਖੋ ਤੁਸੀਂ, ਆਪਣਾ ਬਿਲਕੁਲ ਜਿਹੜਾ ਘਿਓ ਬਿਲਕੁਲ ਜੰਮ ਚੁੱਕਾ ਹੈ ਤੇ ਇਸ ਗਲਾਸ ਨੂੰ ਆਪਾਂ ਇਸ ਤਰ੍ਹਾਂ ਕੱਢ ਲੈਣਾ ਹੈ ਤੇ ਇਸ ਨੂੰ ਆਪਾਂ ਸਾਈਡ ਤੇ ਰੱਖਾਂਗੇ ਤੇ ਇੱਕ ਖੁੱਲ੍ਹਾ ਬਰਤਨ ਲਵਾਂਗੇ, ਉਸ ਦੇ ਵਿੱਚ ਜਿਹੜਾ ਮੱਖਣ ਦੇ ਵਿੱਚ ਲੱਸੀ ਸੀ ਉਹ ਆਪਾਂ ਸਾਰੀ ਕੱਢ ਲਵਾਂਗੇ। ਦੇਖੋ ਕਿੰਨੀ ਜ਼ਿਆਦਾ ਲੱਸੀ ਹੈ, ਇਹ ਆਪਾਂ ਸਾਰੀ ਇਸ ਤਰ੍ਹਾਂ ਕੱਢ ਲੈਣੀ ਹੈ। ਤੇ ਹੁਣ ਇਸ ਦੇ ਵਿੱਚ ਆਪਾਂ ਇੱਕ ਵਾਰੀ ਹੋਰ ਠੰਡਾ ਪਾਣੀ ਪਾਵਾਂਗੇ ਤੇ ਜਿਹੜੀ ਵੀ ਇਸ ਦੇ ਵਿੱਚ ਥੋੜ੍ਹੀ ਬਾਹਲੀ ਲੱਸੀ ਰਹਿ ਗਈ ਹੋਵੇਗੀ ਉਹ ਵੀ ਬਿਲਕੁਲ ਨਿਕਲ ਜਾਵੇਗੀ। ਇਸ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਇਸ ਤਰ੍ਹਾਂ ਦੇਖੋ, ਇਸ ਦੇ ਵਿੱਚ ਜੋ ਵੀ ਥੋੜ੍ਹੀ ਬਾਹਲੀ ਲੱਸੀ ਰਹਿ ਗਈ ਸੀ ਉਹ ਵੀ ਆਪਾਂ ਇਸੇ ਤਰ੍ਹਾਂ ਕੱਢ ਲਵਾਂਗੇ। ਇੱਕ ਦੋ ਪਾਣੀ ਇਸ ਤਰ੍ਹਾਂ ਆਪਾਂ ਇਸ ਦੇ ਵਿੱਚ ਘੁਮਾ ਲੈਣਾ ਹੈ ਤੇ ਇਸ ਨੂੰ ਆਪਾਂ ਕੱਢ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਇਹ ਕਿੰਨੀ ਜ਼ਿਆਦਾ ਲੱਸੀ ਹੈ। ਜੇਕਰ ਆਪਾਂ ਇਸ ਤਰੀਕੇ ਦੇ ਨਾਲ ਘਿਓ ਨਹੀਂ ਬਣਾਉਂਦੇ ਤਾਂ ਇਸ ਨੂੰ ਪਕਾਉਂਦਿਆਂ ਆਪਾਂ ਨੂੰ 2 ਘੰਟੇ ਲੱਗ ਜਾਣੇ ਸੀ, ਜਿਸ ਦੇ ਨਾਲ ਆਪਣਾ ਗੈਸ ਵੀ ਬਹੁਤ ਵੇਸਟ ਹੋਣਾ ਸੀ। ਜਿਹੜਾ ਦੇਸੀ ਘਿਓ ਆਪਾਂ ਇਸ ਤਰ੍ਹਾਂ ਬਣਾਉਂਦੇ ਹਾਂ ਉਹ ਵੀ ਉਸ ਦੇ ਵਿੱਚੋਂ ਵੀ ਸਮੈਲ ਆਉਣ ਲੱਗ ਜਾਂਦੀ ਹੈ। ਇਸ ਤਰੀਕੇ ਦੇ ਨਾਲ ਜੇਕਰ ਆਪਾਂ ਤਿਆਰ ਕਰਾਂਗੇ ਦੇਸੀ ਘਿਓ, ਇਸ ਨੂੰ ਤੁਸੀਂ ਜਿੰਨਾ ਚਿਰ ਮਰਜ਼ੀ ਸਟੋਰ ਕਰਕੇ ਰੱਖਿਓ, ਇਸ ਦੇ ਵਿੱਚੋਂ ਬਿਲਕੁਲ ਵੀ ਕੋਈ ਸਮੈਲ ਨਹੀਂ ਆਵੇਗੀ ਤੇ ਬਹੁਤ ਹੀ ਜ਼ਿਆਦਾ ਵਧੀਆ ਦੇਸੀ ਘਿਓ ਬਣ ਕੇ ਆਪਣਾ ਤਿਆਰ ਹੋਵੇਗਾ। ਇਹ ਦੇਖੋ, ਹੁਣ ਆਪਾਂ ਬਿਲਕੁਲ ਨੀਚੋਂ ਪਾਣੀ ਦੇ ਨਾਲ ਇਸ ਨੂੰ ਸਾਫ਼ ਕਰ ਲਿਆ ਸੀ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਸਾਫ਼ ਆਪਣਾ ਦੇਸੀ ਘਿਓ ਤਿਆਰ ਹੈ। ਹੁਣ ਇਸ ਨੂੰ ਆਪਾਂ ਚੁੱਲ੍ਹੇ ਦੇ ਉੱਪਰ ਰੱਖ ਕੇ ਪਕਾ ਲਵਾਂਗੇ।
ਤੇ ਇਹ ਸਿਰਫ 2 ਤੋਂ 3 ਮਿੰਟ ਦੇ ਵਿੱਚ ਆਪਣਾ ਬਹੁਤ ਹੀ ਵਧੀਆ ਦਾਣੇਦਾਰ ਦੇਸੀ ਘਿਓ ਬਣ ਕੇ ਤਿਆਰ ਹੋ ਜਾਵੇਗਾ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖਿਓ ਕਿ ਕਿੰਨਾ ਜ਼ਿਆਦਾ ਆਪਣਾ ਵਧੀਆ ਘਿਓ ਬਣ ਕੇ ਤਿਆਰ ਹੋਇਆ ਹੈ। ਤੇ ਇਸ ਨੂੰ ਬਿਲਕੁਲ 5 ਤੋਂ 7 ਮਿੰਟ ਵੀ ਨਹੀਂ ਲੱਗੇ ਘਿਓ ਬਣਾਉਣ ਦੇ ਵਿੱਚ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਆਪਣੇ ਫੈਮਿਲੀ ਫਰੈਂਡਸ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਘਿਓ ਦਾ ਕਲਰ ਵੀ ਕਿੰਨਾ ਜ਼ਿਆਦਾ ਵਧੀਆ ਆ ਰਿਹਾ ਹੈ। ਤੇ ਜਦੋਂ ਆਪਾਂ ਇਸ ਨੂੰ ਪਕਾ ਲਵਾਂਗੇ, ਜਦੋਂ ਇਸ ਨੂੰ ਛਾਨਾਂਗੇ ਤੇ ਤੁਸੀਂ ਦੇਖੋਗੇ ਬਿਲਕੁਲ ਵੀ ਇਹ ਪਤੀਲੇ ਦੇ ਨਾਲ ਨਹੀਂ ਲੱਗੇਗਾ। ਬਹੁਤ ਹੀ ਸਾਫ਼ ਸੁਥਰੇ ਢੰਗ ਦੇ ਨਾਲ ਆਪਣਾ ਇਹ ਘਿਓ ਬਣ ਕੇ ਤਿਆਰ ਹੋ ਜਾਵੇਗਾ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਇਸ ਨੂੰ ਆਪਾਂ ਨੂੰ ਪਕਾਉਂਦਿਆਂ ਹੋਇਆਂ 2 ਤੋਂ 3 ਮਿੰਟ ਹੋ ਚੁੱਕੇ ਹਨ ਤੇ ਬਸ ਇਸ ਦਾ ਹੁਣ ਆਪਣਾ ਜਿਹੜਾ ਘਿਓ ਹੈ ਉਹ ਬਣ ਕੇ ਤਕਰੀਬਨ ਤਿਆਰ ਹੋਣ ਹੀ ਵਾਲਾ ਹੈ। ਜਦੋਂ ਇਹ ਥੋੜ੍ਹੀ ਜਿਹੀ ਚਿੱਟੀ ਚਿੱਟੀ ਝੱਗ ਥੋੜ੍ਹੀ ਜਿਹੀ ਬਰਾਊਨ ਹੋ ਜਾਵੇਗੀ ਤੇ ਸਮਝ ਲੈਣਾ ਕਿ ਆਪਣਾ ਘਿਓ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਘਿਓ ਵੀ ਆਪਣਾ ਬਿਲਕੁਲ ਟਰਾਂਸਪੇਰੈਂਟ ਹੋ ਜਾਵੇਗਾ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਦੇਖੋ ਹੌਲੀ ਹੌਲੀ ਆਪਣਾ ਘਿਓ ਬਹੁਤ ਹੀ ਵਧੀਆ ਟਰਾਂਸਪੇਰੈਂਟ ਹੋ ਰਿਹਾ ਹੈ ਤੇ ਜਿਹੜੀ ਥੋੜ੍ਹੀ ਜਿਹੀ ਝੱਗ ਹੈ ਉਹ ਵੀ ਹੌਲੀ ਹੌਲੀ ਬਰਾਊਨ ਹੋ ਰਹੀ ਹੈ। ਇਹ ਇੰਨਾ ਆਸਾਨ ਤਰੀਕਾ ਹੈ, ਬਿਗਨਰ ਵੀ ਇਸ ਨੂੰ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਫਟਾਫਟ ਬਣਾ ਕੇ ਤਿਆਰ ਕਰ ਸਕਦੇ ਹਨ। ਤੇ ਇਸ ਘਿਓ ਨੂੰ ਤੁਸੀਂ ਜਿੰਨਾ ਚਿਰ ਮਰਜ਼ੀ ਸਟੋਰ ਕਰੋ, ਬਿਲਕੁਲ ਵੀ ਖਰਾਬ ਨਹੀਂ ਹੋਵੇਗਾ, ਨਾ ਹੀ ਇਸ ਦੇ ਵਿੱਚ ਕੋਈ ਸਮੈਲ ਆਵੇਗੀ। ਲਓ ਜੀ, ਤੁਸੀਂ ਦੇਖੋ ਹੁਣ ਇੱਥੇ ਆਪਣਾ ਪਰਫੈਕਟ ਘਿਓ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਸਟੇਜ ਤੇ ਆਪਾਂ ਗੈਸ ਬੰਦ ਕਰ ਦੇਣਾ ਹੈ ਕਿਉਂਕਿ ਇਹ ਕਾਫੀ ਗਰਮ ਹੈ, ਜਿਹੜਾ ਥੋੜ੍ਹਾ ਬਾਹਲਾ ਇਸ ਦੇ ਵਿੱਚ ਕਸਰ ਰਹਿ ਜਾਂਦੀ ਹੈ ਉਹ ਵੈਸੇ ਹੀ ਪੱਕ ਜਾਂਦਾ ਹੈ। ਤੇ ਹੁਣ ਇਸ ਨੂੰ ਆਪਾਂ ਠੰਡਾ ਕਰਨ ਦੇ ਲਈ ਰੱਖ ਦੇਵਾਂਗੇ। ਜਦੋਂ ਇਹ ਠੰਡਾ ਹੋ ਗਿਆ ਫਿਰ ਇਸ ਨੂੰ ਆਪਾਂ ਜਾਰ ਦੇ ਵਿੱਚ ਫਿਲ ਕਰਾਂਗੇ। ਇਹ ਦੇਖੋ, ਹੁਣ ਆਪਾਂ ਇੱਥੇ ਤੁਹਾਨੂੰ ਦਿਖਾਉਂਦੇ ਹਾਂ ਕਿ ਜਦੋਂ ਆਪਣਾ ਘਿਓ ਠੰਡਾ ਹੋ ਗਿਆ ਤਾਂ ਕਿੰਨਾ ਵਧੀਆ ਇਸ ਦਾ ਕਲਰ ਆਇਆ ਹੈ। ਇੱਥੇ ਆਪਣਾ ਘਿਓ ਬਿਲਕੁਲ ਠੰਡਾ ਹੋ ਚੁੱਕਾ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ ਕਲਰ ਆਇਆ ਹੈ। ਹੁਣ ਆਪਾਂ ਇੱਕ ਖੁੱਲ੍ਹਾ ਬਰਤਨ ਲਵਾਂਗੇ, ਉਸ ਦੇ ਉੱਪਰ ਆਪਾਂ ਪੋਣੀ ਰੱਖਾਂਗੇ ਤੇ ਇਸ ਤਰ੍ਹਾਂ ਮਲਮਲ ਦਾ ਆਪਾਂ ਪੋਣਾ ਰੱਖ ਦੇਵਾਂਗੇ, ਜਿਸ ਦੇ ਨਾਲ ਘਿਓ ਆਪਣਾ ਬਿਲਕੁਲ ਸਾਫ਼ ਸੁਥਰਾ ਰਹੇਗਾ ਤੇ ਬਿਲਕੁਲ ਵੀ ਇਸ ਦੇ ਕਣ ਨੀਚੇ ਘਿਓ ਦੇ ਵਿੱਚ ਨਹੀਂ ਰਲਣਗੇ। ਹੁਣ ਇਸ ਤਰ੍ਹਾਂ ਆਪਾਂ ਇਸ ਨੂੰ ਛਾਣ ਲਵਾਂਗੇ ਤੇ ਜੋ ਵੀ ਥੋੜ੍ਹਾ ਬਾਹਲਾ ਇਸ ਦੇ ਵਿੱਚ ਮਟੀਰੀਅਲ ਹੁੰਦਾ ਹੈ ਉਹ ਸਾਰਾ ਪੋਣੇ ਦੇ ਵਿੱਚ ਰਹਿ ਜਾਵੇਗਾ ਤੇ ਘਿਓ ਆਪਣਾ ਪਰਫੈਕਟ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਵੇਗਾ। ਇਹ ਦੇਖੋ, ਇਹ ਥੋੜ੍ਹਾ ਬਾਹਲਾ ਜੋ ਮਲਾਈ ਨੀਚੇ ਸੜ ਜਾਂਦੀ ਹੈ ਉਹ ਹੀ ਹੈ, ਉਸ ਨੂੰ ਇਸ ਤਰ੍ਹਾਂ ਆਪਾਂ ਨਿਚੋੜ ਕੇ ਸਾਈਡ ਤੇ ਕੱਢ ਦੇਵਾਂਗੇ। ਤੇ ਤੁਸੀਂ ਘਿਓ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ ਬਣਿਆ ਹੈ ਤੇ ਇਸ ਦਾ ਕਲਰ ਵੀ ਬਹੁਤ ਜ਼ਿਆਦਾ ਵਧੀਆ ਆਇਆ ਹੈ।
ਲਓ ਜੀ, ਆਪਣਾ ਘਿਓ ਬਿਲਕੁਲ ਬਣ ਕੇ ਤਿਆਰ ਹੈ। ਦੇਖੋ, ਕੋਈ ਵੀ ਚੀਜ਼ ਪੋਣੀ ਦੇ ਵਿੱਚ ਨਹੀਂ ਆਈ, ਬਿਲਕੁਲ ਪੋਣੀ ਆਪਣੀ ਸਾਫ਼ ਸੁਥਰੀ ਹੈ। ਹੁਣ ਇਸ ਨੂੰ ਆਪਾਂ ਟਰਾਂਸਫਰ ਕਰਾਂਗੇ ਏਅਰ ਟਾਈਟ ਜਾਰ ਦੇ ਵਿੱਚ ਤੇ ਤੁਸੀਂ ਇਸ ਨੂੰ ਜਿੰਨਾ ਚਿਰ ਮਰਜ਼ੀ ਸਟੋਰ ਕਰਕੇ ਰੱਖ ਲਵੋ, ਬਿਲਕੁਲ ਵੀ ਕੋਈ ਸਮੈਲ ਨਹੀਂ ਆਵੇਗੀ, ਬਿਲਕੁਲ ਖਰਾਬ ਨਹੀਂ ਹੋਵੇਗਾ। ਤੇ ਤੁਸੀਂ ਜ਼ਰੂਰ ਇਸ ਟ੍ਰਿਕ ਨੂੰ ਟਰਾਈ ਕਰਿਓ ਤੇ ਮੈਨੂੰ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਟ੍ਰਿਕ ਕਿੱਦਾਂ ਦਾ ਲੱਗਾ। ਮੈਨੂੰ ਤੁਹਾਡੇ ਕਮੈਂਟਸ ਦੀ ਵੇਟ ਰਹਿੰਦੀ ਹੈ, ਤੁਸੀਂ ਜ਼ਰੂਰ ਦੱਸਿਆ ਕਰੋ, ਇਸ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ। ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਲਓ ਜੀ, ਆਪਣਾ ਘਿਓ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।